ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ, ਜਿਹੜਾ ਆਸਾ ਰਾਗ ਦੇ ਵਿੱਚ ਆਉਂਦਾ ਹੈ ਤੇ ਚਾਰ ਸੌ ਸਤਾਰਾਂ ਅੰਗ ਤੇ ਆਉਂਦਾ ਹੈ। YouTube ਦੀ ਪਲੇਲਿਸਟ ਵਿੱਚ ਸਾਰੀ ਸੰਥਿਆ ਪਈ ਹੈ, ਆਪ ਸਰਵਣ ਕਰ ਸਕਦੇ ਹੋ। ਆਸਾ ਮਹੱਲਾ ਪਹਿਲਾ। ਕਹਾ ਸੋ ਖੇਲ ਤਬੇਲਾ ਘੋੜੇ, ਕਹਾ ਭੇਰੀ ਸਹਿਨਾਈ। ਘੋੜੇ ਤੇ ਵਿਸਰਾਮ ਲਾਉਣਾ ਹੈ, ਭੇਰੀ ਸਹਿਨਾਈ। ਕਹਾ ਸੋ ਤੇਗ ਬੰਦ ਗਾਡੇਰੜ, ਕਹਾ ਸੋ ਲਾਲ ਕਵਾਈ। ਹੁਣ ਗਾਡੇਰੜ ਪਾਠ ਨਹੀਂ ਪੜ੍ਹਨਾ, ਆਮ ਸੰਗਤਾਂ ਨੂੰ ਗਾਡੇਰੜ ਪੜ੍ਹ ਜਾਂਦੀਆਂ, ਪਰ ਇਹ ਜਿਹੜਾ ਪਾਠ ਹੈ ਗਾ ਡੇ ਰੜ ਲਿਖਿਆ ਇਕੱਠਾ ਹੈ, ਪਰ ਇਸ ਦਾ ਜਿਹੜਾ ਉਚਾਰਨ ਹੈ ਸੰਗਤ ਜੀ, ਗੱਗੇ ਕੰਨਾ ਇਹ ਸੰਬੰਧਕ ਆ, ਡੱਡੇ ਲਾਂ ਇਹ ਵੀ ਸੰਬੰਧਕ ਆ, ਰੜ ਜਿਹੜਾ ਪਾਠ ਇਕੱਠਾ ਹੈ, ਗਾ ਡੇ ਰੜ ਇਸ ਤਰ੍ਹਾਂ ਉਚਾਰਨ ਕਰਨਾ ਹੈ, ਗਾਡੇ ਰੜ ਨਹੀਂ ਪੜ੍ਹਨਾ। ਕਹਾ ਸੋ ਤੇਗ ਬੰਦ ਗਾ ਡੇ ਰੜ, ਕਹਾ ਸੋ ਲਾਲ ਕਵਾਈ, ਕਹਾ ਸੋ ਆਰਸੀਆ ਮੋਹ ਬੰਕੇ, ਐਥੈ ਦਿਸਹਿ ਨਾਹੀ। ਹੁਣ ਇਸ ਦਾ ਜਿਹੜਾ ਵਿਸਰਾਮ ਹੈ ਸੰਗਤ ਜੀ, ਕਈ ਸੰਗਤਾਂ ਮੋਹ ਤੇ ਲਾ ਦਿੰਦੀਆਂ, ਪਰ ਬੰਕੇ ਤੇ ਵਿਸਰਾਮ ਲਾਉਣਾ ਹੈ। ਕਹਾ ਸੋ ਆਰਸੀਆ ਮੋਹ ਬੰਕੇ, ਐਥੈ ਦਿਸੈ ਨਾਹੀ, ਇਹੋ ਜੱਗ ਤੇਰਾ ਤੂੰ ਗੁਸਾਈ, ਇਹੋ ਜੱਗ ਤੇਰਾ ਤੂੰ ਗੁਸਾਈ, ਤੇਰਾ ਤੇ ਵਿਸਰਾਮ ਹੈ। ਇਹ ਘੜੀ ਮਹਿ ਥਾਪ ਉਥਾਪੇ, ਜਰ ਵੰਡ ਦੇਵੈ ਭਾਈ, ਦੇਵੈ ਦੇਵੈ ਤੇ ਦਲਾਵਾਂ, ਭਾਈ ਤੇ ਬਿੰਦੀ ਭਾਈ ਰਹਾਉ। ਕਹਾਂ ਸੋ ਘਰ ਦਰ ਮੰਡਪ ਮਹਿਲਾ, ਕਹਾਂ ਸੋ ਬੰਕ ਸਰਾਈ, ਕਹਾਂ ਸੋ ਸੇਜ ਸੁਖਾਲੀ ਕਾਮਣ, ਜਿਸ ਵੇਖ ਨੀਂਦ ਨਾ ਪਾਈ। ਕਹਾ ਸੋ ਪਾਨ ਤਮੋਲੀ ਹਰਮਾ, ਹੋਈਆ ਛਾਈ ਮਾਈ, ਇਸ ਜਰ ਕਾਰਨ ਘਣੀ ਵਿਗੁੱਤੀ, ਵਿਗੁੱਤੀ ਪਾਠ ਸੰਗਤ ਜੀ ਕੱਸ ਕੇ ਹੈ, ਇਨ ਜਰ ਘਣੀ ਖੁਆਈ, ਪਾਪਾ ਬਾਝੋ ਹੋਵੈ ਨਾਹੀ, ਨਾਹੀ ਤੇ ਵਿਸਰਾਮ, ਪਾਪਾ ਬਾਝੋ ਹੋਵੈ ਨਾਹੀ, ਮੋਇਆ ਸਾਥ ਨਾ ਜਾਈ, ਜਿਸਨੂੰ ਆਪ ਖੁਆਏ ਕਰਤਾ, ਜਿਸਨੂੰ ਆਪ ਖੁਆਏ ਕਰਤਾ, ਖੁਸ ਲਏ ਚੰਗਿਆਈ, ਕੋਟੀ ਹੂੰ ਪੀਰ ਵਰਜ ਰਹਾਏ। ਜਾਂ ਪੀਰ ਜਾਂ ਮੀਰ, ਜਾਂ ਮੀਰ ਸੁਣਿਆ ਧਾਇਆ, ਥਾਨ ਮੁਕਾਮ ਜਲੇ ਬਿਜ ਮੰਦਰ, ਮੁੱਛ ਮੁੱਛ ਕੋਇਰ, ਕੋਇਰ ਰਾਰਾ ਪੂਰਾ ਬੋਲਣਾ, ਕੋਇਰ, ਮੁੱਛ ਮੁੱਛ ਕੋਇਰ ਰੁਲਾਇਆ, ਕੋਈ ਹੋ ਮੁਗਲ ਨਾ ਹੋਆ ਅੰਧਾ। ਕਿਨੈ, ਕਿਨੇ ਨਹੀਂ ਪੜ੍ਹਨਾ, ਕਿਨੈ ਦਲਾਵਾਂ ਦੇ ਨਾਲ, ਕਿਨੈ ਨਾ ਪਰਚਾ ਲਾਇਆ, ਮੁਗਲ ਪਠਾਣਾ ਭਈ ਲੜਾਈ।
ਰਣ ਮੈਂ ਤੇਗ ਵਗਾਈ, ਓਨੀ ਤੁਬਕ ਤਾਣ ਚਲਾਈ। ਹੁਣ ਇੱਥੇ ਹਲੰਤ ਲੱਗਾ ਹੈ। ਜਿੱਥੇ ਵੀ ਗੁਰਬਾਣੀ ਵਿੱਚ ਹਲੰਤ ਆਵੇ ਕਿਸੇ ਸ਼ਬਦ ਦੇ ਥੱਲੇ, ਉਹ ਸ਼ਬਦ ਨੂੰ ਹਮੇਸ਼ਾ ਹੀ ਭਾਰਾ ਉਚਾਰਨ ਕਰਨਾ ਹੁੰਦਾ ਹੈ। ਓਨੀ ਤੁਬਕ ਤਾਣ ਚਲਾਈ, ਓਨੀ ਹਸਤ ਚੜਾਈ। ਜਿਨ ਕੀ ਚੀਰੀ ਦਰਗਹਿ ਪਾਟੀ, ਤਿੰਨਾ ਮਰਨਾ ਭਾਈ। ਇੱਕ ਹਿੰਦਵਾਣੀ ਅਵਰ ਤੁਰਕਾਣੀ, ਪਟਿਆਣੀ ਠਕੁਰਾਣੀ। ਹੁਣ ਇਹ ਪਟਿਆਈ ਪਟਿਆਣੀ ਠਕੁਰਾਣੀ, ਇਸ ਦਾ ਉਚਾਰਨ ਸੰਗਤ ਜੀ ਜਿਹੜਾ ਵਿਸਰਾਮ ਹੈ, ਇੱਕ ਹਿੰਦਵਾਣੀ ਅਵਰ ਤੁਰਕਾਣੀ, ਪਟਿਆਣੀ ਠਕੁਰਾਣੀ, ਤੁਰਕਾਣੀ ਤੇ ਵਿਸਰਾਮ ਲੱਗੇਗਾ। ਤੇ ਇਕਨਾ ਪੇਰਨ ਸਿਰ ਖੁਰ ਪਾਟੀ, ਇਕਨਾ ਵਾਸ ਮਧਾਣੀ, ਇਹ ਸਾਰੇ ਪਾਠ ਭਾਰੇ ਨੇ। ਇਕਨਾ ਜਿਨ ਕੇ ਬੰਕੇ ਘਰੀ ਨਾ ਆਇਆ, ਤਿਨ ਕੋ ਰੈਣ ਵਿਹਾਣੀ। ਆਪੇ ਕਰੇ ਕਰਾਏ ਕਰਤਾ, ਕਿਸ ਨੂੰ ਆਖ ਸੁਣਾਈਐ, ਦੁੱਖ ਸੁਖ ਤੇਰਾ ਭਾਣੈ ਹੋਵੇ। ਹੁਣ ਧਿਆਨ ਰੱਖਣਾ, ਇਸ ਪੰਕਤੀ ਵਿੱਚ ਦਲਾਵਾਂ ਆਈਆਂ ਸਾਰੀਆਂ। ਤੇਰੇ ਭਾਣੈ ਹੋਵੈ, ਕਿਸ ਥੈ ਜਾਏ ਰੂਆਈਐ, ਦਲੈਂਕੜਾਂ ਦੇ ਨਾਲ ਰੂਹ ਆਈ ਹੈ। ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ। ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕਰ ਲਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।